ਲੱਗਦਾ ਇਹਨੂੰ ਚਿੱਟਾ ਪੀਂਦਾ ਹੁੰਦਾ।
ਗੱਲ ਸੁਣ ਓਏ, ਚਾਹ ਲੈ ਮੈਂ ਬੱਟ ਘੰਟੇ ਜਾਣਾ ਉੱਥੇ, ਸਾਲਾ ਮੋਬਾਈਲ ਤੇ ਲੱਗਿਆ ਰਹਿਣਾ ਸਾਰਾ ਦਿਨ।
ਚੱਲ ਚੱਲ ਤੂੰ ਜਾ ਯਾਰ, ਲਿਆਉਂਗਾ। ਵਗ ਜਾ, ਹੋਰ ਨਾ ਕੁਛ ਲੈ ਲਈ।
ਸਾਲਾ ਯਾਰ ਬੱਦਲ ਜਿਹਾ ਹੀ ਬਹੁਤ ਹੋਇਆ ਪਿਆ ਅੱਜ। ਕੱਢ ਲੈਣਾ ਕੋਈ ਨਾ, ਅੱਧੇ ਘੰਟੇ ਦਾ ਕੰਮ ਹੈ, ਕਿੱਡੀ ਕੁ ਗੱਲ ਹੈ ਯਾਰ। ਆਹ ਸਾਲੀ ਮਸ਼ੀਨ ਜੀ ਪਤਾ ਨਹੀਂ ਹਰਿਆਣਾ ਵਾਲਿਆਂ ਨੇ ਚਲਾਤੀ ਭੈਣ ਚੋ, ਮਿੱਟੀ ਬਹੁਤ ਚਕਾਈ ਜਾਂਦੇ ਨੇ ਲੋਕ। ਇੱਕ ਸਾਲੇ ਰੋਡ ਨੇ ਕਾਮਲੇ ਕਰਤੇ ਲੋਕ ਤਾਂ ਮਿੱਟੀ ਚਕਾਈ ਜਾਂਦੇ ਨੇ। ਪਤਾ ਨਹੀਂ ਲੋਕਾਂ ਨੂੰ ਕੀ ਦੀਂਦਾ, ਕਿੰਨੇ ਕੁ ਰੁਪਈਏ ਬਣਦੇ ਨੇ, ਜ਼ਮੀਨਾਂ ਖਰਾਬ ਕਰੀ ਜਾਂਦੇ ਨੇ। ਲੈ ਦੱਸ, ਸਮਝ ਤੋਂ ਬਾਹਰ ਹੈ। ਇਹ ਕੰਮ ਕਰ ਲੋ ਕੋਈ।
ਹੋ ਯਾਰ, ਕੀ ਕਰਨ ਲੱਗਿਆ ਹੋਇਆ ਇਹ? ਲੋਕਾਂ ਨੇ ਬੜਾ ਲੈ ਲਏ ਯਾਰ, ਸਮਝ ਤੋਂ ਬਾਹਰ ਆ। ਮੈਂ ਤਾਂ ਐਤੀ ਦੇਖਦਾ ਵੀ ਕਣਕ ਨਿਕਲੇ। ਇਹ ਲੋਕਾਂ ਨੇ ਯਾਰ ਵੱਢ ਵੱਟਣੋਂ ਨਹੀਂ ਹਟ। ਕੀ ਗੱਲਾਂ ਤੋਂ ਗੱਲ ਇਹਨਾਂ ਦੇ। ਚਲ ਮੈਂ ਦੇਖਦਾ, ਪਰ ਵੀ ਨਾ ਰੌਲਾ ਜਿਹਾ ਪਾ ਲਿਆ ਤੇ। ਉਹ ਭਾਈ ਸਾਹਿਬ, ਉਹ ਮਿੱਟੀ ਲਾਉਣੇ ਜਾਣਦੇ, ਲਾ ਵੀ ਲਿਆ ਕਰੋ।
ਆ ਲਾਉਂਦੇ ਤਾਂ ਹੈਗੇ ਆ, ਕਿੱਦੇ ਕਿੱਦੇ ਲਾਹੀ ਆ ਤੁਹਾਡੀ ਮਿੱਟੀ ਯਾਰ?
ਕੀ ਲਾਉਣਾ ਯਾਰ ਤੁਸੀਂ? ਆ ਦੇ ਤੁਸੀਂ ਮਾੜੀ ਮੋਟੀ ਸ਼ਰਮ ਕਰੋ। ਜੇ ਸਾਡੀ ਉੱਚੀ ਆ ਤਾਂ ਥੋੜਾ ਨਿਵੇਂ ਤੇ ਹਰ ਸਾਲ ਵੀ ਆਉਣੇ ਕਰਮ ਕਰ ਵੱਢੀ ਪਈ ਯਾਰ ਤੁਹਾਡੇ ਕੰਨੇ ਥੋੜਾ ਪਰ ਵੀ ਇਹ ਹਾਲਤ ਸੀਗਾ।
ਕਦੋਂ ਵੱਢੀ ਯਾਰ? ਦੇਖ ਤਾਂ ਲੈ। ਤੈਨੂੰ ਤਕਲੀਫ ਕੀ ਆ ਯਾਰ?
ਤਕਲੀਫ ਕੀ ਆ ਯਾਰ, ਮੈਂ ਸਮਝ ਨਹੀਂ ਆਉਂਦੀ।
ਹਾਂ ਦੱਸ, ਤੈਨੂੰ ਤੈਨੂੰ ਤਕਲੀਫ ਤੈਨੂੰ ਤਕਲੀਫ ਕੀ ਹੈ?
ਪਹਿਲਾਂ ਤੈਨੂੰ ਪੰਚਾਇਤ ਬੁਲਾਇਆ ਜਾਂ ਤੈਨੂੰ ਪਤਾ ਨਹੀਂ ਲੱਗਿਆ? ਪਟਵਾਰੀ ਬੁਲਾਇਆ ਸੀ ਉਹਨੇ ਤੈਨੂੰ ਕਿੰਨੇ ਇਧਰ ਕਰਮ ਨਿਕਲੀ ਤੁਹਾਡੇ ਕੰਨੇ।
ਤੈਨੂੰ ਤਕਲੀਫ ਕੀ ਹੈ ਦੱਸ?
ਤਕਲੀਫ ਕੀ ਆ? ਵੱਟ ਨਾ ਵੱਢ ਯਾਰ, ਤੂੰ ਕਿਤੇ ਲਾ ਵੀ ਲਿਆ ਕਰ।
ਵੱਢਾਂਗੇ, ਦੇਖਣੀ ਆ ਕਿ ਹੁਣ ਦੇਖਣੀ ਆ? ਦੱਸ ਕੀ ਕਰਨਾ ਤੈਂ?
ਓ ਯਾਰ ਦੇਖਣੀ ਦਾ ਨਹੀਂ, ਮੈਨੂੰ ਨਹੀਂ ਪਤਾ। ਤੂੰ ਮਿੱਟੀ ਲਾ ਕੇ ਦੇ ਲਾਈਏ ਤਾਂ ਕਿਤੇ ਵੱਢਣ ਆ ਕੇ ਚਮਾਰ ਕੇ ਤੁਰਿਆ ਆਉਣਾ।
ਆ ਕਰਦੇ ਆ ਲਾ ਕੇ, ਖੜ ਜਾ। ਤੇਰਾ ਰੋਜ਼ ਰੋਜ਼ ਦਾ ਕੰਮ ਹੋ ਗਿਆ।
ਕੀ ਕਰੇ ਲੈ ਤੂੰ? ਆ ਕੀ ਕਰਨਾ? ਅੱਜ ਦੇਖ ਲੈਂਦੇ ਵੱਢ ਉਹਦਾ ਪਟਵਾਰੀ ਵਾਲਾ ਸੀ, ਉਹਦਾ ਕਰਮ ਇੱਧਰ ਕੱਢੀ ਆ।
ਹੈਲੋ, ਆਇਆ ਛੱਡ ਮੋਬਾਈਲ ਜਾ ਓਏ, ਲੜਾਈ ਹੋ ਗਈ ਇੱਥੇ ਇਹਦੇ ਨਾਲ, ਆ ਸਰਪੰਚ ਦੇ ਨਾਲ।
ਮੈਂ ਨਹੀਂ ਕਰਦਾ ਸਰਪੰਚ ਦੇ ਨਾਲ ਨਾਲ ਥੋੜਾ ਕੰਮ ਇਹੀ ਆ ਯਾਰ।
ਆਇਆ ਕਰ ਅੱਡ ਚਾਚੂ ਨੂੰ
ਅੱਜ ਦੇਖ ਹੀ ਲੈਨੇ ਆ ਦੋ ਹੱਥ।
ਦੇਖ ਲੈਣਾ ਬਸ।
ਹੈਲੋ ਹੈਲੋ, ਹਾਂ ਸਮੀਰ ਪੁੱਤਰ, ਕਿੱਥੇ ਆ? ਉਹ ਆ ਜਾ ਤਾਂ ਐਤਕੀ ਫੇਰ ਵੱਟ ਵੱਢਣ ਲੱਗਿਆ ਪਿਆ। ਦੇ ਸੀ ਇਹਨਾਂ ਦੇ ਦੋ ਦੋ ਗਿੱਠੇ ਆਪਦੇ ਕਿ ਨਹੀਂ ਲਾ ਲਈ ਇਹਨਾਂ ਦਾ। ਆ ਸਾਲਾ ਜਿਆਦੇ ਤਰਦਾ, ਪਤਾ ਨਹੀਂ ਇਹਦੀ ਦਾਰੂ ਪੀਤੀ ਹੈ, ਕੀ ਹੋਇਆ ਆ। ਸਮਝ ਤਾਂ ਪਤਾ ਕੀ ਸਮਝ ਆਉਂਦੀ ਇਹ ਮੈਨੂੰ ਕੀ ਕਰਦਾ ਕੀ ਨਾ। ਆ ਜਾ ਆ ਜਾ, ਆ ਜਾ।
ਲਿਆਉਣਾ ਦਾਰੂ, ਤੈਨੂੰ ਦੱਸਦੇ ਆ ਵੀ ਦਾਰੂ ਪੀਤੀ ਹੈ, ਕੀ ਦੀ ਪੀਤੀ ਹੈ, ਦੇਖਦੇ ਆ ਕੀ ਹੈ।
ਦਾਰੂ ਪੀਤੀ ਹੋਰ ਤੂੰ ਇਹੋ ਜਿਹਾ ਕੰਜਰਖਾਨਾ ਦਾਰੂ ਪੀ ਕੇ ਕਰਦਾ ਹੁੰਦਾ। ਪਾਰ ਤੈਨੂੰ ਪੰਚਾਇਤ ਚ ਬੁਲਾਇਆ ਜਾਣੀ, ਤੈਨੂੰ ਸ਼ਰਮ ਆਉਂਦੀ ਹੋਰ ਹੁਣ ਵੀ ਭਾਈ ਤੂੰ ਇਹਨਾਂ ਕਰਮ ਕਰਮ ਸੌਣਾ ਮਿੱਟੀ ਲਾਉਣਾ ਕੁਝ ਹੋਰ ਆ।
ਹਾਂ, ਕਿਹੜੀ ਪੰਚਾਇਤ ਚ ਬੁਲਾਇਆ ਤੈਂ ਮੈਨੂੰ? ਹਰੇਕ ਵਾਰ ਮਿੱਟੀ ਲਾਉਣੇ ਉਹ ਲੱਗ ਜਨੇ ਆ ਕੇ ਇੱਥੇ ਕਰਨ।
ਆਹ ਪਹੀ ਸਾਡੀ ਉਹ ਦੇਖ ਲੈ ਕਿੰਨੀ ਕਿੰਨੀ ਵੱਢੀ ਪਈ ਆ ਤੁਹਾਡੀ, ਵੱਢੀ ਹੋ ਜਾਣਾ ਆਇਆ ਭੈਣ ਦਾ ਟਰੈਕਟਰ ਚੱਲਦਾ ਸੀ ਪੂਰਾ ਵਧੀਆ, ਹੁਣ ਹਲ ਭਾਈ ਲੰਘਦੇ ਹੈਗੇ।
ਆਹੋ, ਥੋਡੀ ਵੱਢੀ ਹੋਈ ਐ, ਆਹ ਥੋਡੀ ਨਹੀਂ ਵੱਢੀ ਹੋਈ ਉੱਥੇ। ਆ ਕੇ ਦੇਖ ਲੈ ਪਹਿਲਾਂ, ਜਿੱਥੇ ਤੇਰੀ ਤਵੀ ਲੱਗੀ ਉੱਥੇ।